ਜਿਹਦੇ ਤੇ ਨਾ ਮੁਸੀਬਤ ਬਣੀ ਹੋਵੇ ਉਹਨੂੰ ਪਤਾ ਹੁੰਦਾ ਹੈ, ਆਲੇ ਦੁਆਲੇ ਵਾਲੇ ਲੋਕਾਂ ਵਾਸਤੇ ਨੂੰ ਤਮਾਸ਼ਾ ਬਣ ਜਾਂਦਾ ਹੈ। ਤਾਜ਼ਾ ਘਟਨਾ, ਜਿਹੜਾ ਮੁੰਡਾ ਯੂਬਾ ਸਿਟੀ ਤੋਂ, ਕੈਲੀਫੋਰਨੀਆ ਤੋਂ, jashanpreet singh, ਜਿੱਥੋਂ ਕੈਲੀਫੋਰਨੀਆ ਦੇ ਵਿੱਚ ontario 'ਚ ਐਕਸੀਡੈਂਟ ਹੋਇਆ, ਤਿੰਨ ਲੋਕ ਮਰ ਗਏ ਸੀ, ਮੁੰਡਾ ਪੁਲਿਸ ਦੀ ਅਰੈਸਟ ਦੇ ਵਿੱਚ ਆ। ਉਹਨੇ ਇੱਕ ਸਾਡਾ ਦੇਸੀ ਮੀਡੀਆ ਉਹਦੇ ਪਿੰਡ ਪਹੁੰਚ ਗਿਆ ਪਰਸੋਂ ਚੌਥੇ ਦੀ ਗੱਲ ਆ, ਵੀਡੀਓ ਵਾਇਰਲ ਹੋ ਰਿਹਾ। ਉਹਦਾ ਵਿਚਾਰਾ ਗਰੀਬ ਪਿਓ ਜਿਹੜਾ ਮੈਂ ਸੁਣਿਆ ਕਿ ਵਿਚਾਰਾ ਸਕੂਲ ਬੱਸ ਚਲਾਉਂਦਾ ਸੀ, ਹਜੇ ਤੱਕ ਵੀ ਚਲਾ ਰਿਹਾ। ਮਿਹਨਤ ਵਿਚਾਰਾ ਨਾਰਮਲ ਪਰਿਵਾਰ ਤੋਂ ਸੀ ਤੇ ਉਹਦੇ ਪਿੰਡ ਵਾਲਿਆਂ ਨੇ ਵੀ ਇਹ ਕਿਹਾ ਵੀ ਇਹ ਮੁੰਡਾ ਨਸ਼ਾ ਨਹੀਂ ਸੀ ਕਰਦਾ, ਮਤਲਬ ਏਦਾਂ ਦਾ ਹੈ ਨਹੀਂ ਸੀ। ਵੀ ਅਸੀਂ ਸਾਰਿਆਂ ਨੂੰ ਜਿਹੜੇ ਪੰਜਾਬੀ ਨੇ ਸਾਡੇ, ਸਾਨੂੰ ਅਸੀਂ ਉਹਨਾਂ ਨੂੰ ਅਪੀਲ ਕਰਦੇ ਵੀ ਇਹ ਭੰਡੀ ਪ੍ਰਚਾਰ ਨਾ ਕਰੋ ਵੀ ਜਿਹੜਾ ਸਾਡਾ ਮੁੰਡਾ ਨਸ਼ਾ ਨਹੀਂ ਕਰਦਾ। ਲੋਕਾਂ ਨੇ ਨਾ ਉਹਨਾਂ ਨੂੰ ਇਹ ਟਰੋਲ ਕੀਤਾ, ਵੇਖੋ ਜੀ ਪਿੰਡ ਵਾਲਿਆਂ ਨੇ ਮਤਾ ਪਾਤਾ ਤੇ ਉਹ ਅਮਰੀਕਾ ਨੂੰ ਨਾ ਮੁੰਡਾ ਛੱਡ ਦੇਣਾ ਚਾਹੀਦਾ। ਬਹੁਤਿਆਂ ਨੇ ਇਸ ਗੱਲ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ। ਪਹਿਲੀ ਗੱਲ, ਜਿੰਨਾ ਸਾਰਿਆਂ ਨੇ ਵੀਡੀਓ ਵੇਖਿਆ, ਮੈਨੂੰ ਦੱਸੋ ਉਹਨਾਂ ਵਿਚਾਰਿਆਂ ਨੇ ਕਦੋਂ ਅਮਰੀਕਾ ਦੀ ਸਰਕਾਰ ਨੂੰ ਅਪੀਲ ਕੀਤੀ ਵੀ ਸਾਡਾ ਮੁੰਡਾ ਬੇਗੁਨਾਹ, ਤੈਨੂੰ ਛੱਡ ਦਿਓ? ਗੱਲ ਸਿਰਫ ਨਸ਼ੇ ਦੀ ਵੀ ਉਹਦਾ ਭੰਡੀ ਪ੍ਰਚਾਰ ਨਾ ਕਰੋ। ਮੈਂ ਉਹਨਾਂ ਨੂੰ ਵੀ ਕਹਿਣਾ ਵੀ ਜੇ ਪੁਲਿਸ ਦੀ ਰਿਪੋਰਟ ਵਿੱਚ ਆਇਆ ਵੀ ਕੁਛ ਨੇ ਖਾਧਾ ਤੇ ਉਹ ਰਿਪੋਰਟ ਝੂਠ ਨਹੀਂ ਬੋਲਦੀ, ਕੁਛ ਨਾ ਕੁਛ ਹੋਵੇਗਾ। ਜਿਹੜੀ ਤੁਹਾਡੀ ਭਾਵਨਾ ਹੈ, ਤੁਹਾਡੀ ਆਪਦੀ ਥਾਂ ਤੇ ਭਾਵਨਾ ਸਹੀ ਹੈ, ਕਿਉਂਕਿ ਤੁਸੀਂ ਕਹਿੰਦੇ ਹੋ ਮੁੰਡਾ ਨਸ਼ਾ ਨਹੀਂ ਕਰਦਾ, ਪਰ ਕਈ ਵਾਰੀ ਪਤਾ ਕੀ ਹੁੰਦਾ, ਮਾਂ ਬਾਪ ਨੂੰ, ਪਿੰਡ ਵਾਲਿਆਂ ਨੂੰ ਬੱਚੇ ਬਾਰੇ ਪਤਾ ਨਹੀਂ ਹੁੰਦਾ ਵੀ ਉਹ ਬਾਹਰ ਦੀ ਸੰਗਤ ਕਿਹੋ ਜਿਹੀ ਹੈ, ਕਿਹੋ ਜਿਹੇ ਲੋਕਾਂ 'ਚ ਬਹਿੰਦਾ, ਉੱਠਦਾ, ਕੀ ਕਰਦਾ ਹੈ। ਤੇ ਬਾਕੀ ਇਹ ਵੀ ਗੱਲ ਹੋ ਸਕਦੀ ਵੀ ਜਸ਼ਨਪ੍ਰੀਤ ਜਿੰਨਾ ਚਿਰ ਪੰਜਾਬ ਸੀ, ਹੋ ਸਕਦਾ ਉੱਥੇ ਏਦਾਂ ਦਾ ਕੁਛ ਉਹਨੇ ਨਾ ਕੀਤਾ ਹੋਵੇ, ਨਾ ਨਸ਼ਾ ਕਰਦਾ ਹੋਵੇ। ਇੱਥੇ ਆ ਕੇ ਹੋ ਸਕਦਾ ਕਿਤੋਂ ਉਹਨੂੰ ਬੁਰੀ ਆਦਤ ਪੈ ਗਈ ਹੋਵੇ। ਕਈ ਵਾਰੀ ਕੀ ਹੁੰਦਾ ਹੈ, ਬੰਦਾ ਸ਼ੌਂਕੀਆ ਤੌਰ ਤੇ, ਸਾਡੇ ਚ ਟਰੱਕਾਂ ਵਾਲੇ ਤੇ ਆਮ ਡੋਡੇ ਚੁੱਕੀ ਫਿਰਦੇ ਨੇ, ਸ਼ੌਂਕੀਆ ਤੌਰ ਤੇ ਬੰਦਾ ਕਹਿੰਦਾ ਵੀ ਚੱਲ ਯਾਰ ਇੱਕ ਵਾਰੀ ਖਾਣ ਨਾਲ ਕੀ ਹੁੰਦਾ। ਹੋ ਸਕਦਾ ਉਹਨੇ ਉਸ ਦਿਨ ਟਰਾਈ ਕਰ ਲਿਆ ਹੋਵੇ ਕਿਸੇ ਦਿਨ ਨਹੀਂ ਵਿੱਚੋਂ ਵੀ ਇੱਕ ਵਾਰੀ ਖਾਣ ਨਾਲ ਕੀ ਹੁੰਦਾ, ਤੇ ਉਦਾਂ ਨਾ ਭਾਣਾ ਵਰਤ ਗਿਆ ਤੇ ਉਹ ਵਿਚਾਰਾ ਜਿਹੜਾ ਜਦੋਂ ਐਕਸੀਡੈਂਟ ਹੋ ਗਿਆ, ਭਾਵੇਂ ਨਸ਼ਾ ਐਕਸੀਡੈਂਟ ਦਾ ਕਾਰਨ ਨਾ ਵੀ ਹੋਵੇ, ਜਦੋਂ ਇਹੋ ਜਿਹਾ ਹੈਪਨ ਹੋ ਜਾਂਦਾ, ਤੁਹਾਡੇ ਬਲੱਡ ਸੈਂਪਲ ਲੈ ਜਾਣੇ ਨੇ, ਤੁਹਾਡਾ ਡਰੱਗ ਟੈਸਟ ਹੋਣਾ ਹੈ, ਜੋ ਰਿਪੋਰਟ ਵਿੱਚ ਆਇਆ ਪੁਲਿਸ ਤੇ ਉਹ ਕਹਿ ਰਹੀ ਹੈ, ਪੁਲਿਸ ਝੂਠ ਨਹੀਂ ਕਹਿ ਰਹੀ। ਮੈਂ ਉਹਦੇ ਮਾਂ ਪਿਓ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਜਿਸ ਮੁਲਕ 'ਚ ਆਪਦਾ ਮੁੰਡਾ ਭੇਜਿਆ ਨਾ, ਇੱਥੇ ਹਾਲੇ ਕਿਸੇ ਹੱਦ ਤੱਕ ਕਾਨੂੰਨ ਦਾ ਰਾਜ ਆ। ਇੱਥੋਂ ਦੀ ਇੱਕ ਹੀ ਗੱਲ ਹੈ ਵੀ ਜੇ ਤੁਸੀਂ ਕਸੂਰਵਾਰ ਹੋ ਤੇ ਤੁਹਾਨੂੰ ਕੋਈ ਬਚਾ ਨਹੀਂ ਸਕਦਾ, ਤੇ ਜੇ ਤੁਸੀਂ ਬੇਕਸੂਰ ਹੋ, ਤੁਸੀਂ ਕੋਈ ਨਹੀਂ ਗੁਨਾਹ ਕੀਤਾ, ਤਾਂ ਤੁਹਾਨੂੰ ਕੋਈ ਫਸਾ ਵੀ ਨਹੀਂ ਸਕਦਾ। ਤਾਂ ਕਾਨੂੰਨ ਤੇ ਵਿਸ਼ਵਾਸ ਰੱਖੋ। ਇਹ ਭਾਵੁਕ ਅਪੀਲਾਂ ਦੇ ਨਾਲ ਉਹਨੇ ਬਾਹਰ ਨਹੀਂ ਆਉਣਾ, ਇਹਨਾਂ ਅਰਜ਼ੀਆਂ ਨਾਲ, ਇਹਨਾਂ ਫਰਿਆਦਾਂ ਨਾਲ ਉਹਨੇ ਬਾਹਰ ਨਹੀਂ ਆਉਣਾ। ਹੁਣ ਤੁਸੀਂ ਨਾ ਵਿਸ਼ਵਾਸ ਰੱਖੋ, ਉਹ ਜੋ ਉਹਨੇ ਕੀਤਾ ਉਹਦੀ ਉਹਨੂੰ ਸਜ਼ਾ ਕੱਟਣੀ ਪੈਣੀ, ਉਹ ਕੱਟ ਕੇ ਬਾਹਰ ਆਊਗਾ। ਇਹ ਤੁਹਾਨੂੰ ਲੋਕ ਮਜ਼ਾਕ ਦਾ ਪਾਤਰ ਬਣਾ ਰਹੇ, ਕਿਉਂਕਿ ਤੁਹਾਡਾ ਦਰਦ ਤੁਸੀਂ ਸਮਝਦੇ ਹੋ। ਇਹ ਜਨਤਾ ਜਿਹੜੀ ਹੈ ਨਾ, ਇਹ ਤਮਾਸ਼ਬੀਨ ਹੈ। ਇਹ ਤਾਂ- ਇਹ ਤੁਹਾਡੇ ਤੁਹਾਡੀਆਂ ਚੈਨਲਾਂ ਨੂੰ ਦਿੱਤੀਆਂ ਬਾਈਟਾਂ ਨੂੰ ਇਹਨਾਂ ਤਮਾਸ਼ਾ ਬਣਾ ਕੇ ਤੇ ਵਾਇਰਲ ਕੀਤਾ।
ਜਿਹੜੇ ਬੰਦੇ ਕੋਈ ਜੋ ਸੋਰਸ, ਉਹ ਵਿਚਾਰੇ ਪੇਂਡੂ ਜੱਟ ਪੂੜ ਲੋਕ ਨੇ, ਨਹੀਂ ਪੜ੍ਹੇ ਲਿਖੇ ਹੋਣੇ ਜ਼ਿਆਦਾ, ਬਾਹਰ ਨਹੀਂ ਗਏ, ਉਹਨਾਂ ਨੂੰ ਨਹੀਂ ਪਤਾ ਬਾਹਰਲੇ ਮੁਲਕਾਂ 'ਚ ਕੀ ਕਾਨੂੰਨ ਨੇ। ਸਾਡੇ ਇੰਡੀਆ 'ਚ ਕੰਮ ਚੱਲਦਾ ਵਾ, ਜਦੋਂ ਲੋਕ ਕੋਈ ਫੜਿਆ ਜਾਂਦਾ ਜਾਂ ਕੋਈ ਤਾਂ ਹੁੰਦਾ ਤਾਂ ਲੋਕ ਪ੍ਰੋਟੈਸਟ ਕਰਦੇ ਨੇ ਵੀ ਸਾਡੇ ਨਾਲ ਰਿਆਇਤ ਕੀਤੀ ਜਾਵੇ। ਇੱਕ ਜੁਰਮ ਹੁੰਦਾ ਹੈ ਜਦੋਂ ਬੰਦਾ ਉਹ ਕਰਦਾ ਹੈ ਤਾਂ ਉਸ ਦਾ ਅਸਰ ਉਸ ਤੇ ਜਾਂ ਉਸ ਦੇ ਪਰਿਵਾਰ ਤੇ ਪੈਂਦਾ ਹੈ, ਤੇ ਇੱਕ ਜੁਰਮ ਉਹ ਹੁੰਦਾ ਜਿਸ ਦਾ ਅਸਰ ਉਸ ਦੀ ਸਾਰੀ ਕਮਿਊਨਿਟੀ ਤੇ ਪੈਂਦਾ ਹੈ, ਜਿਸ ਕਮਿਊਨਿਟੀ ਨੂੰ ਉਹ ਬੰਦਾ ਬਿਲੋਂਗ ਕਰਦਾ, ਜਿਸ ਨਾਲ ਉਸ ਦਾ ਸੰਬੰਧ ਹੈ। ਤਾਜ਼ਾ ਘਟਨਾ ਜੋ ਕੈਲੀਫੋਰਨੀਆ ਦੇ ontario ਸ਼ਹਿਰ ਦੇ ਟੈਨ ਫਰੀ ਤੇ ਵਾਪਰੀ ਹੈ, ਜਿਸ ਵਿੱਚ ਯੂਬਾ ਸਿਟੀ ਦੇ ਇੱਕੀ ਸਾਲਾ jashanpreet ਨਾਮ ਦੇ ਮੁੰਡੇ ਨੇ ਬੇਹੱਦ ਜਿਹੜਾ ਸਲੋ ਸਪੀਡ ਵਿੱਚ ਜਾ ਰਿਹਾ ਟ੍ਰੈਫਿਕ ਸੀ, ਉਸ ਉੱਤੇ ਸਪੀਡ ਨਾਲ ਆਉਂਦਾ ਟਰੱਕ ਚਾੜ੍ਹ ਦਿੱਤਾ। ਡੈਸ਼ ਕੈਮ ਵਿੱਚ ਦਿਸ ਰਿਹਾ ਕਿ ਉਸਨੇ ਬਿਲਕੁਲ ਵੀ ਟਰੱਕ ਨੂੰ ਖਾਲੀ ਲਾਈਨ ਵਿੱਚ ਮੂਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਨਾ ਉਸਨੇ ਬ੍ਰੇਕ ਤੇ ਪੈਰ ਰੱਖਿਆ। ਟਰੱਕ ਜਿਸ ਸਪੀਡ ਨਾਲ ਆ ਰਿਹਾ ਸੀ ਉਸੇ ਸਪੀਡ ਨਾਲ ਆ ਕੇ ਹਿੱਟ ਕੀਤਾ। ਪੁਲਿਸ ਨੇ ਉਸਦੀ ਅਰੈਸਟ ਅੰਡਰ ਡੀ ਯੂ ਆਈ ਕੀਤੀ, ਮਤਲਬ ਉਹ ਟਰੱਕ ਚਲਾਉਂਦੇ ਸਮੇਂ ਨਾਰਮਲ ਸਥਿਤੀ ਵਿੱਚ ਨਹੀਂ ਸੀ, ਉਸਨੇ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਹੋਇਆ ਸੀ। ਜਦੋਂ ਨਾ ਹਰਜਿੰਦਰ ਸਿੰਘ ਵਾਲਾ ਐਕਸੀਡੈਂਟ ਹੋਇਆ ਸੀ ਫਲੋਰੀਡਾ ਵਾਲਾ, ਤਾਂ ਗੋਰਿਆਂ ਨੇ ਵੱਖ-ਵੱਖ ਪੇਜਾਂ ਤੇ ਅਸੀਂ ਨਫ਼ਰਤ ਫੈਲਾਉਣ ਵਾਲੀਆਂ ਜਿਹੜੀਆਂ ਪੋਸਟਾਂ ਵੇਖੀਆਂ ਸੀ। ਸਾਰਾ ਅਮਰੀਕਨ ਮੀਡੀਆ ਐਕਸੀਡੈਂਟ ਦੀ ਗੱਲ ਘੱਟ ਕਰਦਾ ਸੀ, ਇਹ ਐਕਸੀਡੈਂਟ ਕਿਸ ਤੋਂ ਹੋਇਆ ਹੈ ਉਸ ਤੇ ਜ਼ਿਆਦਾ ਕੇਂਦਰਿਤ ਸੀ। ਮੇਰੇ ਵਰਗੇ ਲੋਕ ਉੱਥੇ ਜਾ ਜਾ ਕੇ ਕਮੈਂਟ ਕਰਦੇ ਰਹੇ ਕਿ ਹਰਜਿੰਦਰ ਨੇ ਜੋ ਵੀ ਕੀਤਾ ਹੈ ਉਸ ਲਈ ਉਹ ਕਾਨੂੰਨ ਦੀ ਗ੍ਰਿਫਤ ਵਿੱਚ ਹੈ, ਕਾਨੂੰਨ ਆਪੇ ਉਹਨੂੰ ਸਜ਼ਾ ਦੇਵੇਗਾ। ਘਟਨਾ ਦੀ ਨਿੰਦਿਆ ਕਰਨੀ ਚਾਹੀਦੀ, ਅਸੀਂ ਵੀ ਕੀਤੀ, ਤੁਸੀਂ ਵੀ ਕਰ ਸਕਦੇ ਹੋ, ਪਰ ਕਿਸੇ ਪੂਰੀ ਕਮਿਊਨਿਟੀ ਬਾਰੇ ਇਸ ਤਰ੍ਹਾਂ ਨਫ਼ਰਤ ਫੈਲਾਉਣੀ ਗਲਤ ਆ। ਚਲੋ ਜੀ, ਹੌਲੀ ਹੌਲੀ ਸੋਸ਼ਲ ਮੀਡੀਆ ਤੋਂ ਉਹ ਮੁੱਦਾ ਸ਼ਾਂਤ ਹੋਇਆ ਅਤੇ ਕੱਲ੍ਹ ਦੀ ਘਟਨਾ ਤੋਂ ਬਾਅਦ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਨਤੀਜੇ ਆਉਣਗੇ ਉਸ ਦਾ ਜਿਹੜਾ ਅੰਦਾਜ਼ਾ ਮੈਂ ਸਹੀ ਲਗਾ ਸਕਦਾ। ਮੈਂ ਇਹ ਸੋਚ ਸਕਦਾ ਵੀ ਆਉਣ ਵਾਲੇ ਦਿਨਾਂ ਵਿੱਚ ਕੀ ਹੋਣ ਵਾਲਾ। ਹਰਜਿੰਦਰ ਸਿੰਘ ਵਾਲੇ ਐਕਸੀਡੈਂਟ ਤੋਂ ਬਾਅਦ ਮੈਨੂੰ ਲੱਗਦਾ ਸੀ ਕਿ ਇਸ ਘਟਨਾ ਤੋਂ ਬਾਅਦ ਸਾਡੇ ਲੋਕਾਂ ਨੂੰ ਨਾ ਜਿਹੜੀ ਥੋੜ੍ਹੀ ਬਹੁਤੀ ਅਕਲ ਆਵੇਗੀ, ਇਹਨਾਂ ਨੂੰ ਅਹਿਸਾਸ ਹੋਵੇਗਾ ਕਿ ਸੜਕ ਤੇ ਜ਼ਿੰਮੇਵਾਰੀ ਨਾਲ ਚੱਲਣਾ ਕਿਵੇਂ। ਪਰ ਕੱਲ੍ਹ ਵਾਲੇ ਐਕਸੀਡੈਂਟ ਦੀ ਜਦੋਂ ਪਹਿਲੀ ਖਬਰ ਆਈ ਤਾਂ ਨਿਊਜ਼ ਨੇ ਨਾ ਜਿਹੜਾ ਡਰਾਈਵਰ ਦਾ ਨਾਮ ਨਹੀਂ ਸੀ ਨਸ਼ਰ ਕੀਤਾ। ਇੰਨਾ ਕਿਹਾ ਸੀ ਕਿ ਇੱਕੀ ਸਾਲਾ ਕੋਈ ਯੂਬਾ ਸਿਟੀ ਤੋਂ ਡਰਾਈਵਰ ਹੈ। ਜਦੋਂ ਯੂਬਾ ਸਿਟੀ ਕਿਹਾ ਸੀ ਤਾਂ ਮੈਂ ਸੋਚਦਾ ਸੀ ਯਾਰ ਕਿਤੇ ਬੰਦਾ ਪੰਜਾਬੀ ਨਾ ਹੋਵੇ, ਸਿੱਖ ਨਾ ਹੋਵੇ, ਕਿਉਂਕਿ ਯੂਬਾ ਸਿਟੀ ਬਹੁ ਗਿਣਤੀ ਪੰਜਾਬੀਆਂ ਦੀ ਹੈ। ਪਰ ਅਖੀਰ ਜਿਹੜੀ ਗੱਲ ਦਾ ਮੇਰੇ ਮਨ ਵਿੱਚ ਡਰ ਸੀ ਹੋਇਆ ਉਹ ਹੋਈ। ਡਰਾਈਵਰ ਦੀ ਜਦੋਂ ਸ਼ਨਾਖਤ ਹੋਈ ਤੇ ਪਤਾ ਲੱਗਾ ਕਿ ਉਸ ਦਾ ਨਾਮ jashanpreet।
ਮੈਂ ਨਾ ਅਸਲ ਵਿੱਚ ਤੁਹਾਨੂੰ ਦੱਸਾਂ, ਮੈਨੂੰ ਤਰਸ ਆਉਂਦਾ ਹੈ ਉਹਨਾਂ ਲੋਕਾਂ ਤੇ ਜਿਹੜੇ ਬੇਰੁਜ਼ਗਾਰੀ ਦੇ ਝੰਬੇ ਹੋਇਆਂ ਮਿਹਨਤ ਨਾਲ ਕਮਾਏ ਹੋਏ ਚਾਰ ਸਿਆਲ ਵੇਚ ਕੇ, ਗਹਿਣੇ ਰੱਖ ਕੇ, ਕਰਜ਼ੇ ਚੁੱਕ ਕੇ, ਭੁੱਖਾਂ ਪਿਆਸਾਂ ਕੱਟ ਕੇ ਇੱਥੇ ਪਹੁੰਚੇ ਸੀ ਕਿ ਅਸੀਂ ਨਾ ਜਿਹੜੇ ਆਪਣੇ ਘਰ ਦੇ ਹਾਲਾਤ ਸਹੀ ਕਰਨੇ ਨੇ, ਆਪਣੀਆਂ ਭੈਣਾਂ ਦੇ ਵਿਆਹ ਕਰਨੇ ਨੇ। ਤੇ ਸਿਰਫ ਆ ਜਸ਼ਨਪ੍ਰੀਤ ਵਰਗੇ ਚੰਦ ਬੰਦਿਆਂ ਦੀਆਂ ਗਲਤੀਆਂ ਕਰਕੇ ਉਹ ਵਿਚਾਰੇ ਪਿਸਣਗੇ। ਹੁਣ ਪਿਸਣਗੇ ਕੀ, ਆਲਰੇਡੀ ਪਿਸ ਰਹੇ ਨੇ। ਵਰਕ ਪਰਮਿਟ ਉਹਨਾਂ ਦੇ ਖੋਹੇ ਜਾ ਰਹੇ ਨੇ, ਲਾਇਸੈਂਸ ਦੇਣੇ ਬੰਦ ਕੀਤੇ ਹੋਏ ਆਲਰੇਡੀ ਇਹਨਾਂ ਨੇ। ਸੱਚੀ ਕਹਾਂ, ਮੈਨੂੰ ਸੱਚੀ ਇਹਨਾਂ ਸਾਰੇ ਨੌਜਵਾਨਾਂ ਦੀ ਫਿਕਰ ਸੀ ਜਿਨ੍ਹਾਂ ਨੇ ਕੁਝ ਗਲਤ ਨਹੀਂ ਕੀਤਾ ਤੇ ਨਾ ਹੀ ਸੋਚ ਸਕਦੇ ਆ, ਪਰ ਉਹਨਾਂ ਨੂੰ ਕੰਮ ਤੋਂ ਰੋਕਿਆ ਜਾ ਰਿਹਾ ਸੀ, ਡਿਪੋਰਟ ਕੀਤਾ ਜਾ ਰਿਹਾ ਸੀ। ਮੈਂ ਆਪਣੇ ਆਪ ਨੂੰ ਹਮੇਸ਼ਾ ਉਸ ਜਗ੍ਹਾ ਤੇ ਰੱਖ ਕੇ ਦੇਖਦਾ ਹੁੰਦਾ ਯਾਰ, ਮੈਨੂੰ ਸੱਚੀ ਦੁੱਖ ਹੁੰਦਾ ਯਾਰ, ਜਿਨ੍ਹਾਂ ਜ਼ਮੀਨਾਂ ਵੇਚੀਆਂ, ਭੁੱਖਾਂ ਕੱਟੀਆਂ, ਅਮਰੀਕਾ ਦੀ ਆਸ ਤੇ ਆਪਣਾ ਸਾਰਾ ਕੁਝ ਪਿੱਛੇ ਦਾਅ ਤੇ ਲਾ ਕੇ ਆ ਗਏ। ਜੇ ਹੁਣੀ ਵਾਪਸ ਡਿਪੋਰਟ ਹੁੰਦੇ ਨੇ ਤੇ ਇਹਨਾਂ ਦਾ ਜਿਹੜਾ ਮੁੜ ਵਸੇਵਾ ਵਿਚਾਰਿਆਂ ਦਾ ਕਿਵੇਂ ਹੋਵੇਗਾ? ਉੱਥੇ ਆਪਣੀ ਜ਼ਿੰਦਗੀ 'ਚ ਕਿਵੇਂ ਸਰਵਾਈਵ ਕਰਨਗੇ? ਕਹਿੰਦੇ ਜੀ ਆਪਣੀ ਜਿਹੜੀ ਕਮਿਊਨਿਟੀ ਨੇ ਉਹਦੇ ਨਾਲ ਖੜਨਾ ਚਾਹੀਦਾ ਬੰਦੇ ਨੂੰ, ਪਰ ਖੜੇ ਵੀ ਬੰਦਾ ਕਿਸ ਹੱਦ ਤੱਕ? ਹੁਣ ਤੁਸੀਂ ਨਸ਼ੇ ਕਰਕੇ ਟਰੱਕ ਚਲਾ ਰਹੇ ਹੋ, ਬੇਗੁਨਾਹ ਲੋਕਾਂ ਦੀ ਜਾਨ ਲੈ ਰਹੇ ਹੋ, ਤੇ ਜਿਹੜਾ ਇੱਕ ਜ਼ਿੰਮੇਵਾਰ ਬੰਦਾ ਉਹ ਕਿਹੜੇ ਮੂੰਹ ਨਾਲ ਕਹੇਗਾ ਕਿ ਇਸ ਤੇ ਤਰਸ ਖਾਓ? ਨਸ਼ਾ ਚਲੋ ਮੁੰਡੇ ਨੇ ਕੀਤਾ ਹੋਵੇਗਾ, ਪਰ ਮੈਂ ਨੋਟਿਸ ਕੀਤਾ ਉਸ ਦਾ ਟਰੱਕ ਸਪੀਡ ਤੇ ਜਾ ਰਿਹਾ ਸੀ, ਉਸ ਦਾ ਰੋਡ ਤੇ ਧਿਆਨ ਨਹੀਂ ਸੀ, ਜਾਂ ਤਾਂ ਉਹ ਫੋਨ ਦੇਖ ਰਿਹਾ ਸੀ ਜਾਂ ਸੌਂ ਗਿਆ ਸੀ। ਭਾਵੇਂ ਬੰਦੇ ਨੇ ਨਸ਼ਾ ਵੀ ਕੀਤਾ ਹੋਵੇ, ਬੰਦੇ ਨੂੰ ਅੱਗੇ ਖੜਾ ਟ੍ਰੈਫਿਕ ਦਾ ਦਿਸ ਜਾਂਦਾ ਨਾ, ਬੰਦਾ ਥੋੜਾ ਪੈਰ ਬ੍ਰੇਕ ਤੇ ਰੱਖਦਾ ਜਾਂ ਖਾਲੀ ਨਾਲ ਦੀ ਲਾਈਨ ਦੇ ਸੁੰਨੀ ਕੈਮਰੇ 'ਚ ਟਰੱਕ ਹੀ ਬੰਦਾ ਕਾਹਲੀ 'ਚ ਮੂਵ ਕਰਦਾ, ਪਰ ਉਸਨੇ ਬਿਲਕੁਲ ਕੁਛ ਵੀ ਕੋਸ਼ਿਸ਼ ਨਹੀਂ ਕੀਤੀ। ਹੁਣ ਇਹ ਤਾਂ ਜਾਵੇਗਾ ਜੇਲ੍ਹ, ਪਰ ਇਸ ਦੀ ਇਸ ਕਰਤੂਤ ਨੇ ਜਿਹੜੀ ਇੱਕ ਨਫ਼ਰਤ ਦੀ ਅੱਗ ਪਹਿਲਾਂ ਹੀ ਅਮਰੀਕਾ ਵਿੱਚ ਬਾਲ ਰਹੀ ਸੀ, ਉਸ ਤੇ ਪੈਟਰੋਲ ਪਾਉਣ ਦਾ ਕੰਮ ਕੀਤਾ। ਆਉਣ ਵਾਲੇ ਦਿਨ ਕੋਈ ਬਹੁਤੇ ਚੰਗੇ ਨਹੀਂ ਹਨ ਸਾਡੇ ਪੰਜਾਬੀਆਂ ਵਾਸਤੇ ਖਾਸ ਕਰਕੇ। ਕੱਲ੍ਹ ਅਜੇ ਐਕਸੀਡੈਂਟ ਹੋਇਆ ਤੇ ਗੋਰਿਆਂ ਨੇ ਏ ਆਈ ਨਾਲ ਵੀਡੀਓ ਬਣਾ ਵੀ ਦਿੱਤੇ ਨੇ। ਇੱਕ ਸਰਦਾਰ ਜਿਹੜਾ ਟਰੱਕ ਚਲਾ ਰਿਹਾ ਹੈ ਤੇ ਉਸਨੇ ਡੈਸ਼ਬੋਰਡ ਤੇ ਫਰਾਈ ਪੈਨ ਰੱਖਿਆ, ਥੱਲੇ ਗੈਸ ਚੁੱਲ੍ਹਾ ਰੱਖ ਕੇ ਤੇ ਵਿੱਚ ਵਿੱਚ ਕੜਛੀ ਮਾਰਿਆ, ਬਟਰ ਚਿਕਨ ਬਣਾ ਲਿਆ ਤੇ ਨਾਲ ਉਂਗਲਾਂ ਨਾਲ ਚੱਖ ਕੇ ਸਵਾਦ ਦੱਸ ਰਿਹਾ। ਸਭ ਨੂੰ ਪਤਾ ਕਿ ਉਹ ਇਹੋ ਜਿਹੇ ਮੈਸੇਜ ਕਿਉਂ ਦੇ ਰਹੇ ਨੇ ਤੇ ਕਿਸ ਮਨਸ਼ਾ ਨਾਲ ਦੇ ਰਹੇ ਨੇ। ਇਸ ਵਿੱਚ ਵੱਡਾ ਕਸੂਰ ਸਾਡਾ ਆਪਣਾ ਹੈ, ਸਾਡੀਆਂ ਦੇਸੀ ਦੇਸੀਆਂ ਦੀਆਂ ਜਿਹੜੀਆਂ ਟਰੱਕਿੰਗ ਕੰਪਨੀਆਂ ਨੇ ਉਹਨਾਂ ਦਾ, ਜਿਹੜੇ ਆਪਣੇ ਲਾਲਚ ਵਿੱਚ ਇਸ ਕਿੱਤੇ ਨੂੰ ਖੇਡ ਸਮਝ ਰਹੇ ਨੇ। ਡੀ ਐਮ ਵੀ ਦੀਆਂ ਜਿਹੜੀਆਂ ਨਿਰਧਾਰਤ ਸ਼ਰਤਾਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਬੰਦਾ ਲਾਇਸੈਂਸ ਜ਼ਰੂਰ ਲੈ ਸਕਦਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਪੂਰਾ ਟ੍ਰੇਨਡ ਡਰਾਈਵਰ ਬਣ ਗਿਆ। ਉਸ ਲਈ ਕਈ ਮਹੀਨੇ ਲੱਗਦੇ ਹਨ ਪ੍ਰੈਕਟਿਸ ਦੇ। ਸਾਡੇ ਲੋਕ ਲਾਇਸੈਂਸ ਦੇਖ ਕੇ ਡਰਾਈਵਰ ਨੂੰ ਹਾਇਰ ਕਰ ਲੈਂਦੇ ਨੇ।
ਤੁਹਾਨੂੰ ਮਤਲਬ ਸਿਰਫ ਆਪਣੇ ਬਿਜ਼ਨਸ ਨਾਲ ਹੈ, ਲੋਕਾਂ ਦੀਆਂ ਜ਼ਿੰਦਗੀਆਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ। ਜਿਹੜੇ ਸੜਕ ਤੇ ਆਪਣੇ ਕੰਮਾਂ ਕਾਰਾਂ ਨੂੰ ਨਿਕਲਦੇ ਹਨ, ਸਭ ਦੇ ਪਿੱਛੇ ਪਰਿਵਾਰ ਹੈ, ਉਹਨਾਂ ਨੂੰ ਵਾਪਸ ਜਾਣਾ ਹੁੰਦਾ ਆਪਦੇ ਪਰਿਵਾਰ ਵਿੱਚ। ਤੁਸੀਂ ਨਵਾਂ ਡਰਾਈਵਰ ਚਾੜ੍ਹ ਕੇ ਤੋਰ ਦਿੰਦੇ ਹੋ। ਤੁਸੀਂ ਪਹਿਲਾਂ ਟਰੱਕਿੰਗ ਦਾ ਬੇੜਾ ਬੇੜਾ ਗਰਕ ਕੀਤਾ, ਹੁਣ ਜਿਹੜੀ ਕਮਿਊਨਿਟੀ ਦੀ ਬਚੀ ਖੁਚੀ ਇੱਜ਼ਤ ਸੀ, ਤੁਸੀਂ ਉਹ ਵੀ ਦਾਅ ਤੇ ਲਾ ਦਿੱਤੀ। ਤੁਸੀਂ ਕੁਝ ਨਹੀਂ ਸਿੱਖਿਆ। ਆਹ ਘਟਨਾ ਨੂੰ ਤਿੰਨ ਮਹੀਨੇ ਨਹੀਂ ਹੋਏ ਤੇ ਟਰੱਕਿੰਗ ਕੰਪਨੀਆਂ ਨੂੰ ਥੋੜ੍ਹੀ ਬਹੁਤੀ ਅਕਲ ਚਾਹੀਦੀ। ਇੱਕੀ ਸਾਲ ਦੀ ਉਮਰ ਹੈ, ਬੱਚਿਆਂ 'ਚ ਹੀ ਆਉਂਦਾ। ਤੁਸੀਂ ਇੱਕ ਨਵੇਂ ਬੰਦੇ ਨੂੰ ਟਰੱਕ ਦੇ ਕੇ ਤੋਰਤਾ, ਦੋ ਹਜ਼ਾਰ ਬਾਈ ਚ America 'ਚ ਐਂਟਰ ਹੋਣ ਦਿਆ। ਉਹ ਪਤਾ ਨਹੀਂ ਕਿਹੜਾ ਐਕਸਪੀਰੀਅੰਸ ਤੁਸੀਂ ਵੇਖਿਆ ਕਿਹੜਾ ਨਹੀਂ। ਹੁਣ ਜੇ ਡਰਾਈਵਰ ਨਹੀਂ ਲੱਭਦੇ ਤੇ ਇਹਨਾਂ ਵਿੱਚ ਵੀ ਤੁਹਾਡੀ ਗਲਤੀ ਆ। ਕੰਮ ਨੂੰ ਕੰਮ ਸਮਝ ਕੇ ਤੁਸੀਂ ਅੱਜ ਤੱਕ ਕੀਤਾ ਹੀ ਨਹੀਂ। ਮੈਂ ਇਹ ਕਹਿ ਹੀ ਨਹੀਂ ਸਕਦਾ, ਕਿਉਂਕਿ ਸ਼ਰੇਆਮ ਇੱਕ ਟਰੱਕ ਨੇ ਡੈਡਲੀ ਵੈਪਨ ਦਾ ਕੰਮ ਕੀਤਾ।